45,000 ਕਰੋੜ ਦੀ ਠੱਗੀ ਦੇ ਮਾਸਟਰਮਾਈਂਡ ਨਿਰਮਲ ਸਿੰਘ ਭੰਗੂ ਦੀ 2 ਦਿਨ ਪਹਿਲਾਂ ਤਬੀਅਤ ਵਿਗੜਨ ਕਾਰਨ ਤਿਹਾੜ ਜੇਲ੍ਹ 'ਚ ਮੌਤ ਹੋ ਗਈ ਸੀ ਤੇ ਕੱਲ ਰਾਤ ਨੂੰ ਹੀ ਫੇਜ਼ 7 Mohali ਵਿਖੇ ਇਹਨਾਂ ਦੇ ਘਰ ਬੋਡੀ ਲਿਆਂਦੀ ਗਈ ਤੇ ਹੁਣ ਇਸ ਸਮੇਂ Blongi ਦੇ ਕ੍ਰਮੇਸ਼ਨ ਗਰਾਊਂਡ 'ਚ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਨਿਰਮਲ ਸਿੰਘ ਭੰਗੂ ਉਹ ਸ਼ਖਸ ਨੇ ਜਿਨ੍ਹਾਂ ਨੇ 1980 'ਚ Pearl Group ਇੱਕ ਕੰਪਨੀ ਬਣਾਈ ਸੀ ਤੇ 1996 ਤੱਕ ਕਰੀਬ 5 ਕਰੋੜ ਲੋਕਾਂ ਤੋਂ ਪੈਸੇ ਡਬਲ ਕਰਨ ਦਾ ਲਾਲਚ ਦੇਕਰ ਉਹਨਾਂ ਤੋਂ 45,000 ਕਰੋੜ ਰੁਪਏ ਠੱਗ ਲਏ ਸਨ। ਤੇ ਇਹ ਨਿਰਮਲ ਸਿੰਘ ਭੰਗੂ ਨੇ ਆਪਣੀ ਕੰਪਨੀ 'ਚ 23 ਲੱਖ ਕਮਿਸ਼ਨ ਏਜੰਟ ਰੱਖੇ ਸਨ, ਜਿਹਦੇ ਵਿੱਚੋਂ 1700 ਸੀਨੀਅਰ ਲੈਵਲ ਦੇ ਅਧਿਕਾਰੀ ਸਨ, ਜਿਹੜੇ ਕਿ ਲੋਕਾਂ ਨੂੰ ਪੈਸੇ ਡਬਲ ਕਰਨ ਦਾ ਲਾਲਚ ਦੇਕਰ ਉਹਨਾਂ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾ ਚੁੱਕੇ ਸਨ। ਇਹਨਾਂ ਦੀ 2 ਦਿਨ ਪਹਿਲਾਂ ਹੀ ਤਬੀਅਤ ਵਿਗੜ ਗਈ ਸੀ ਤਿਹਾੜ ਜੇਲ੍ਹ ਦੇ ਅੰਦਰ ਤੇ ਉਸ ਤੋਂ ਬਾਅਦ ਉਹਨਾਂ ਦੀ ਉੱਥੇ ਮੌਤ ਹੋ ਗਈ ਤੇ ਅੱਜ ਇਹਨਾਂ ਨੂੰ ਬੋਡੀ ਇਹਨਾਂ ਦੀ Blongi ਵਿਖੇ ਕ੍ਰਮੇਸ਼ਨ ਗਰਾਊਂਡ ਲਿਆਂਦੀ ਗਈ ਹੈ, ਜਿੱਥੇ ਕਿ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਮਾਮਲੇ 'ਚ ਦੱਸਿਆ ਜਾ ਰਿਹਾ ਹੈ ਵੀ ਸੀਬੀਆਈ ਕੋਲ ਇਹ ਮਾਮਲਾ ਪਹੁੰਚਿਆ ਸੀਗਾ, ਜਿਸ ਤੋਂ ਬਾਅਦ 2016 'ਚ ਨਿਰਮਲ ਸਿੰਘ ਭੰਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਹੀ ਇਹ ਤਿਹਾੜ ਜੇਲ੍ਹ 'ਚ ਬੰਦ ਸਨ ਤੇ ਅੱਜ ਇਹਨਾਂ ਦਾ ਕ੍ਰਮੇਸ਼ਨ ਇੱਥੇ ਹੋ ਰਿਹਾ ਹੈ Blongi ਵਿਖੇ ਤੇ ਤੁਹਾਨੂੰ ਇਹ ਤਸਵੀਰਾਂ ਵੀ dainiksavera ਤੇ ਦਿਖਾ ਦਿੰਦੇ ਹਾਂ। 45,000 ਕਰੋੜ ਦੀ ਠੱਗੀ ਦੇ ਮਾਸਟਰਮਾਈਂਡ ਨਿਰਮਲ ਸਿੰਘ ਭੰਗੂ ਦੀ 2 ਦਿਨ ਪਹਿਲਾਂ ਤਬੀਅਤ ਵਿਗੜਨ ਕਾਰਨ ਤਿਹਾੜ ਜੇਲ੍ਹ 'ਚ ਮੌਤ ਹੋ ਗਈ ਸੀ ਤੇ ਕੱਲ ਰਾਤ ਨੂੰ ਹੀ ਫੇਜ਼ 7 Mohali ਵਿਖੇ ਇਹਨਾਂ ਦੇ ਘਰ ਬੋਡੀ ਲਿਆਂਦੀ ਗਈ ਤੇ ਹੁਣ ਇਸ ਸਮੇਂ Blongi ਦੇ ਕ੍ਰਮੇਸ਼ਨ ਗਰਾਊਂਡ 'ਚ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਨਿਰਮਲ ਸਿੰਘ ਭੰਗੂ ਉਹ ਸ਼ਖਸ ਨੇ ਜਿਨ੍ਹਾਂ ਨੇ 1980 'ਚ Pearl Group ਇੱਕ ਕੰਪਨੀ ਬਣਾਈ ਸੀ ਤੇ 1996 ਤੱਕ ਕਰੀਬ 5 ਕਰੋੜ ਲੋਕਾਂ ਤੋਂ ਪੈਸੇ ਡਬਲ ਕਰਨ ਦਾ ਲਾਲਚ ਦੇਕਰ ਉਹਨਾਂ ਤੋਂ 45,000 ਕਰੋੜ ਰੁਪਏ ਠੱਗ ਲਏ ਸਨ। ਤੇ ਇਹ ਨਿਰਮਲ ਸਿੰਘ ਭੰਗੂ ਨੇ ਆਪਣੀ ਕੰਪਨੀ 'ਚ 23 ਲੱਖ ਕਮਿਸ਼ਨ ਏਜੰਟ ਰੱਖੇ ਸਨ, ਜਿਹਦੇ ਵਿੱਚੋਂ 1700 ਸੀਨੀਅਰ ਲੈਵਲ ਦੇ ਅਧਿਕਾਰੀ ਸਨ, ਜਿਹੜੇ ਕਿ ਲੋਕਾਂ ਨੂੰ ਪੈਸੇ ਡਬਲ ਕਰਨ ਦਾ ਲਾਲਚ ਦੇਕਰ ਉਹਨਾਂ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾ ਚੁੱਕੇ ਸਨ। ਇਹਨਾਂ ਦੀ 2 ਦਿਨ ਪਹਿਲਾਂ ਹੀ ਤਬੀਅਤ ਵਿਗੜ ਗਈ ਸੀ ਤਿਹਾੜ ਜੇਲ੍ਹ ਦੇ ਅੰਦਰ ਤੇ ਉਸ ਤੋਂ ਬਾਅਦ ਉਹਨਾਂ ਦੀ ਉੱਥੇ ਮੌਤ ਹੋ ਗਈ ਤੇ ਅੱਜ ਇਹਨਾਂ ਨੂੰ ਬੋਡੀ ਇਹਨਾਂ ਦੀ Blongi ਵਿਖੇ ਕ੍ਰਮੇਸ਼ਨ ਗਰਾਊਂਡ ਲਿਆਂਦੀ ਗਈ ਹੈ, ਜਿੱਥੇ ਕਿ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਮਾਮਲੇ 'ਚ ਦੱਸਿਆ ਜਾ ਰਿਹਾ ਹੈ ਵੀ ਸੀਬੀਆਈ ਕੋਲ ਇਹ ਮਾਮਲਾ ਪਹੁੰਚਿਆ ਸੀਗਾ, ਜਿਸ ਤੋਂ ਬਾਅਦ 2016 'ਚ ਨਿਰਮਲ ਸਿੰਘ ਭੰਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਹੀ ਇਹ ਤਿਹਾੜ ਜੇਲ੍ਹ 'ਚ ਬੰਦ ਸਨ ਤੇ ਅੱਜ ਇਹਨਾਂ ਦਾ ਕ੍ਰਮੇਸ਼ਨ ਇੱਥੇ ਹੋ ਰਿਹਾ ਹੈ Blongi ਵਿਖੇ ਤੇ ਤੁਹਾਨੂੰ ਇਹ ਤਸਵੀਰਾਂ ਵੀ dainiksavera ਤੇ ਦਿਖਾ ਦਿੰਦੇ ਹਾਂ। Blongi ਤੋਂ ਕੈਮਰਾਮੈਨ ਅਨਿਲ ਦੇ ਨਾਲ ਮੈਂ ਅਮਨ ਲੂਣਾ, dainiksavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।